ਸਤਿ ਸ੍ਰੀ ਅਕਾਲ ਜੀ। Punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਂਵਲਾ ਤੇ ਮੋਟੀ ਮਿਰਚ ਦਾ ਅਚਾਰ। ਮੋਟੀ ਮਿਰਚ ਤਾਂ ਪਾਈ ਜਾਂਦੀ ਹੈ ਕਿ ਇਹ ਜ਼ਿਆਦਾ ਤਿੱਖੀ ਨਹੀਂ ਹੁੰਦੀ। ਤੇ ਆਂਵਲਾ ਤੁਸੀਂ ਬਿਲਕੁਲ ਫਰੈਸ਼ ਫਰੈਸ਼ ਲੈਣਾ। ਇੱਥੇ ਮੈਂ ਅੱਧਾ ਕਿਲੋ ਆਂਵਲਾ ਲਿਆ ਤੇ ਇੱਕ ਪਾ ਦੇ ਕਰੀਬ ਇਹ ਮੋਟੀ ਵਾਲੀ ਮਿਰਚ ਲਈ ਆ। ਆਂਵਲਾ ਤੁਸੀਂ ਦੋਸਤੋ ਦੇਖਣਾ ਕਿ ਕਿਸੇ ਆਂਵਲੇ ਤੇ ਕੋਈ ਦਾਗ ਵਗੈਰਾ ਨਾ ਹੋਵੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਆਂਵਲੇ ਨੂੰ ਬੋਇਲ ਕਰਾਂਗੇ ਤੇ ਠੰਡਾ ਕਰਕੇ ਫਿਰ ਇਹਦੀਆਂ ਫਾਕਾਂ ਕੱਢਾਂਗੇ, ਫਾੜੀਆਂ ਕੱਢਾਂਗੇ। ਤੇ ਆਓ ਆਪਾਂ ਇਸ ਨੂੰ ਪਹਿਲਾਂ ਬੋਇਲ ਕਰਦੇ ਹਾਂ। ਇੱਥੇ ਮੈਂ ਇੱਕ ਕੜਾਈ ਲੈ ਲਈ ਹੈ ਤੇ ਉਸ ਦੇ ਵਿੱਚ ਪਾਣੀ ਮੈਂ ਪਾ ਦਿੱਤਾ ਤੇ ਇਸ ਦੇ ਉੱਪਰ ਮੈਂ ਇਹ ਸਟੀਮਰ ਰੱਖਿਆ ਹੈ ਤੇ ਇਹਦੇ ਵਿੱਚ ਆਪਾਂ ਸਾਰੇ ਆਂਵਲੇ ਪਾ ਦਿੰਦੇ ਹਾਂ। ਆਂਵਲਿਆਂ ਨੂੰ ਆਪਾਂ 10 ਤੋਂ 15 ਮਿੰਟ ਤੱਕ ਸਟੀਮ ਕਰਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ। ਚੰਗੀ ਤਰ੍ਹਾਂ ਸਟੀਮ ਕਰਾਂਗੇ ਤਾਂ ਕਿ ਇਹਦੀਆਂ ਜਿਹੜੀਆਂ ਫਾੜੀਆਂ ਨੇ ਉਹ ਨਿਕਲ ਜਾਣ। ਚੰਗੀ ਤਰ੍ਹਾਂ ਆਪਾਂ ਸਾਫ਼ ਕੀਤੇ ਹੋਏ ਆ, ਧੋਤੇ ਹੋਏ ਆ। ਤੇ ਹੁਣ ਇਸ ਦੇ ਉੱਪਰ ਜਿਹੜੀ ਕੜਾਹੀ ਦਾ ਉਹਦਾ ਢੱਕਣ ਲਗਾ ਦਾਂਗੇ ਤਾਂ ਕਿ ਸਟੀਮ ਬਾਹਰ ਵੀ ਨਾ ਨਿਕਲੇ। ਆਂਵਲਿਆਂ ਨੂੰ ਬੋਇਲ ਹੁੰਦੇ 5 ਤੋਂ 7 ਮਿੰਟ ਹੋ ਚੁੱਕੇ ਆ। ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਆਂਵਲੇ ਜਦੋਂ ਚੰਗੀ ਤਰ੍ਹਾਂ ਬੋਇਲ ਹੋ ਜਾਂਦੇ ਨੇ ਤੇ ਉਹ ਆਪਦੀਆਂ ਫਾਕਾਂ ਜਿਹੜੀਆਂ ਉਹ ਬਿਲਕੁਲ ਵੱਖਰੀਆਂ ਕਰ ਦਿੰਦੇ ਨੇ। ਆਹ ਦੇਖੋ ਤੁਸੀਂ, ਤੇ ਆਂਵਲੇ ਆਪਣੇ ਚੰਗੀ ਤਰ੍ਹਾਂ ਬੋਇਲ ਹੋ ਚੁੱਕੇ ਨੇ। ਤੇ ਹੁਣ ਆਪਾਂ ਇਸ ਨੂੰ ਕਿਸੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿੰਦੇ ਹਾਂ। ਤੇ ਇਸ ਤੇ ਆਪਾਂ ਫਾੜੀਆਂ ਕੱਢਾਂਗੇ ਠੰਡਾ ਕਰਕੇ। ਦੋਸਤੋ, ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰੇ YouTube channel punjabiya da tadka ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਮੇਰੇ ਚੈਨਲ ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਰੀ ਨੋਟੀਫਿਕੇਸ਼ਨ ਮਿਲਦੀ ਰਹੇ। ਸਾਰੇ ਆਂਵਲਿਆਂ ਨੂੰ ਆਪਾਂ ਬਾਹਰ ਕੱਢ ਲਿਆ ਤੇ ਹੁਣ ਆਪਾਂ ਇਸ ਨੂੰ ਠੰਡਾ ਕਰਾਂਗੇ। ਠੰਡਾ ਵੀ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਸਾਰੇ ਆਂਵਲੇ ਦੀਆਂ ਫਾੜੀਆਂ ਨੂੰ ਆਂਵਲਿਆਂ ਤੋਂ ਅਲੱਗ ਕਰ ਲਾਂਗੇ। ਬੜੇ ਆਰਾਮ ਨਾਲ ਇਹ ਨਿਕਲ ਜਾਂਦੀਆਂ। ਇਸੇ ਤਰ੍ਹਾਂ ਮੈਂ ਸਾਰੇ ਆਂਵਲੇ ਦੀਆਂ ਫਾੜੀਆਂ ਨੂੰ ਅਲੱਗ ਕਰ ਲਾਂਗਾ। ਇੱਥੇ ਮੈਂ ਸਾਰੇ ਆਂਵਲਿਆਂ ਨੂੰ ਗਿਟਕਾਂ ਤੋਂ ਵੱਖਰਾ ਕਰ ਲਿਆ ਤੇ ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਉਹਨਾਂ ਨੂੰ ਵੀ ਆਪਾਂ ਇਸ ਦੇ ਨਾਲ ਹੀ ਆਪਾਂ ਕੱਟ ਲਾਂਗੇ। ਜੇ ਤੁਸੀਂ ਲੰਬਾਈ ਦੇ ਵਿੱਚ ਕੱਟਣੀ ਹੈ ਤਾਂ ਲੰਬਾਈ ਦੇ ਵਿੱਚ ਕੱਟ ਲਓ। ਮੈਂ ਇਸ ਤਰ੍ਹਾਂ ਦੀ ਥੋੜ੍ਹੀ ਕੁ ਤਿਰਛੀ ਸ਼ੇਪ ਦੇ ਵਿੱਚ ਕੱਟਦਾ ਤੇ ਇੱਕ ਮਿਰਚ ਦੇ ਮੈਂ 3 ਤੋਂ 4 ਪੀਸ ਹੀ ਕਰਾਂਗਾ, ਜ਼ਿਆਦਾ ਨਹੀਂ ਕਰਦੇ ਤੁਸੀਂ, ਕਿਉਂਕਿ ਥੋੜ੍ਹੀ ਕੋਈ ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਮੈਂ ਕੱਟ ਲਾਂਗਾ ਸਾਰੀਆਂ ਮਿਰਚਾਂ ਤੇ ਤੁਹਾਨੂੰ ਮੈਂ ਕੱਟ ਕੇ ਦੱਸਦਾ ਫਿਰ।
ਇੱਥੇ ਮੈਂ ਸਾਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਕੱਟ ਲਿਆ ਹੈ ਤੇ ਆਓ ਹੁਣ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ। ਅਚਾਰ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਅੱਧਾ ਚਮਚ ਮੈਂ ਅਜਵਾਇਣ ਦਾ ਲਿਆ ਤੇ ਇਸ ਦੇ ਵਿੱਚ ਮੈਂ ਇੱਕ ਵੱਡਾ ਚਮਚ ਜੀਰੇ ਦਾ, 1.5 ਚਮਚ ਮੈਂ ਧਨੀਏ ਦਾ ਤੇ ਅੱਧਾ ਹੀ ਚਮਚ ਤੋਂ ਵੀ ਘੱਟ ਮੈਂ ਮੇਥੀ ਦਾਣਾ ਲਿਆ ਤੇ 2 ਚਮਚ ਮੈਂ ਪੂਰੇ ਲਏ ਨੇ ਸੌਂਫ ਦੇ। ਇਸ ਤੋਂ ਇਲਾਵਾ ਇਸ ਦੇ ਵਿੱਚ ਰਾਈ ਹੈ ਜਿਹੜੇ ਆਪਾਂ ਰਾਈ ਦਾਲ ਦਾ ਇਸਤੇਮਾਲ ਕਰਾਂਗੇ। ਇਹ ਦੋਸਤੋ, ਇਹ ਰਾਈ ਦਾਲ ਹੁੰਦੀ ਹੈ, ਇਹ ਵੀ ਮੈਂ 1.5 ਚਮਚ ਇਹਦੇ ਵਿੱਚ ਪਾਵਾਂਗਾ ਤੇ ਸਾਰੇ ਮਸਾਲੇ ਨੂੰ ਆਪਾਂ ਪੀਸ ਲੈਂਦੇ ਹਾਂ। ਪੀਸਣ ਤੋਂ ਬਾਅਦ ਫਿਰ ਆਪਾਂ ਤੇਲ ਦੀ ਤਿਆਰੀ ਕਰਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਪੀਸ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਬੇਸਿਕ ਮਸਾਲੇ ਪਾਵਾਂਗੇ। ਇੱਥੇ ਇਹਦੇ ਵਿੱਚ ਮੇਰੇ ਕੋਲ ਸਾਬਤ ਕਾਲੀ ਮਿਰਚ ਨਹੀਂ ਸੀ ਤੇ ਉਸ ਤੋਂ ਮੈਂ ਨਹੀਂ ਪਾਈ ਸੀ। ਮੈਂ 1/4 ਚਮਚ ਹੈ ਜਿਹੜਾ ਕਾਲੀ ਮਿਰਚ ਦਾ ਪਾ ਦਿੰਦਾ ਤੇ ਇਹਦੇ ਵਿੱਚ ਹਲਦੀ ਹੈ, ਹਲਦੀ ਵੀ ਜਾਏਗੀ ਅੱਧਾ ਚਮਚ ਤੋਂ ਘੱਟ ਥੋੜ੍ਹੀ ਕੁ ਹਲਦੀ। ਹਲਦੀ ਜ਼ਿਆਦਾ ਅਸੀਂ ਨਹੀਂ ਖਾਂਦੇ, ਇਸ ਕਰਕੇ ਮੈਂ ਹਲਦੀ ਬਹੁਤ ਘੱਟ ਪਾ ਰਿਹਾ। ਤੇ ਰੰਗਤ ਲਿਆਉਣ ਵਾਸਤੇ 1 ਚਮਚ ਮੈਂ ਇਹਦੇ 'ਚ ਕਸ਼ਮੀਰੀ ਮਿਰਚ ਦਾ ਮਿਲਾਵਾਂਗਾ। ਕਸ਼ਮੀਰੀ ਮਿਰਚ ਹੈ ਜਿਹੜੀ, ਉਹਦਾ ਟੇਸਟ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਥੋੜ੍ਹੀ ਕੁ ਖਟਾਸ ਪੈਦਾ ਕਰਨ ਵਾਸਤੇ 3/4 ਚਮਚ ਹੈ ਜਿਹੜਾ, ਪੂਰਾ ਚਮਚ ਨਹੀਂ ਹੈ, ਇਹ ਪੌਣਾ ਚਮਚ ਹੀ ਹੈ ਅਮਚੂਰ ਦਾ। ਅਮਚੂਰ ਪਾਊਡਰ ਜ਼ਰੂਰੀ ਹੈ ਦੋਸਤੋ, ਨਹੀਂ ਤਾਂ ਆਂਵਲੇ ਦੀ ਕੜਤਨ ਜੀ ਮੂੰਹ 'ਚ ਆਉਂਦੀ ਰਹਿੰਦੀ ਹੈ। ਤੇ 1 ਚਮਚ ਮੈਂ ਭਰ ਕੇ ਇਹਦੇ ਵਿੱਚ, ਕਿਉਂਕਿ ਅਸੀਂ ਪਿੰਕ ਸਾਲਟ ਹੀ ਯੂਜ਼ ਕਰਦੇ ਹਾਂ, ਸੇਂਧਾ ਜਾਂ ਪਿੰਕ ਸਾਲਟ, ਤੇ ਮੈਂ 1 ਚਮਚ ਇਹਦੇ ਵਿੱਚ ਨਮਕ ਪਾ ਰਿਹਾ। ਨਮਕ ਥੋੜ੍ਹਾ ਕੁ ਹੋਰ ਜ਼ਿਆਦਾ ਕਰ ਲੈਂਦੇ ਹਾਂ, 1 ਚਮਚ ਤੋਂ ਥੋੜ੍ਹਾ ਕੁ ਜ਼ਿਆਦਾ ਪਾਇਆ। ਬਸ ਇਹੀ ਬੇਸਿਕ ਮਸਾਲੇ ਆ ਤੇ ਆਪਾਂ ਹੁਣ ਤੇਲ ਨੂੰ ਗਰਮ ਕਰਦੇ ਹਾਂ। ਕੜਾਹੀ ਨੂੰ ਗੈਸ 'ਤੇ ਰੱਖ ਦਿੱਤਾ ਤੇ ਇੱਕ ਬੋਲ ਦੇ ਕਰੀਬ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਇਹਦੇ 'ਚ ਥੋੜ੍ਹਾ ਕੁ ਜ਼ਿਆਦਾ ਪਾਵਾਂਗੇ ਤਾਂ ਜ਼ਿਆਦਾ ਟਾਈਮ ਇਹ ਅਚਾਰ ਆਪਣਾ ਰਹੇਗਾ। ਹੁਣ ਤੇਲ ਨੂੰ ਆਪਾਂ ਧੂੰਆਂ ਆਉਣ ਤੱਕ ਚੰਗੀ ਤਰ੍ਹਾਂ ਸਾੜਨਾ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ ਔਰ ਧੂੰਆਂ ਛੱਡ ਰਿਹਾ। ਇੱਥੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤਾਂ ਇੱਕ ਅੱਧੇ ਮਿੰਟ ਵਾਸਤੇ ਤੇਲ ਨੂੰ ਠੰਡਾ ਹੋਣ ਦੇਵਾਂਗੇ। ਫਿਰ ਆਪਾਂ ਇਹਦੇ ਵਿੱਚ ਆਂਵਲਾ, ਮਿਰਚ ਤੇ ਬਾਕੀ ਮਸਾਲੇ ਪਾਵਾਂਗੇ। ਜੇ ਆਪਾਂ ਗਰਮ ਤੇਲ ਦੇ ਵਿੱਚ ਪਾ ਦਿੰਦੇ ਹਾਂ ਤਾਂ ਆਂਵਲੇ ਆ ਜਿਹੜੇ ਉਹ ਸੜਨ ਦੇ ਚਾਂਸਸ ਬਣ ਜਾਂਦੇ ਆ ਔਰ ਛਿੱਟਾ ਵੀ ਬੁੜਕੇਗਾ। ਇਸ ਕਰਕੇ ਤੇਲ ਨੂੰ ਆਪਾਂ 1-2 ਮਿੰਟ ਵਾਸਤੇ ਥੋੜ੍ਹਾ ਕੁ ਠੰਡਾ ਕਰਦੇ ਹਾਂ। ਤੇਲ ਆਪਣਾ ਥੋੜ੍ਹਾ ਜਿਹਾ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਆਂਵਲੇ ਪਾਵਾਂਗੇ। ਧਿਆਨ ਰਵੇ ਤੇਲ ਦਾ ਛਿੱਟਾ ਨਾ ਪਵੇ, ਕਿਉਂਕਿ ਤੇਲ ਹਾਲੇ ਵੀ ਥੋੜ੍ਹਾ ਕੁ ਗਰਮ ਹੈ। ਸਾਰੇ ਆਪਾਂ ਆਂਵਲਾ, ਮਿਰਚ ਇਕੱਠਾ ਸਾਰੇ ਪਾ ਦਿੰਦੇ ਹਾਂ, ਕਿਉਂਕਿ ਆਪਾਂ ਆਂਵਲਾ ਬੋਇਲ ਕੀਤਾ ਤਾਂ ਇਸ ਕਰਕੇ ਆਪਾਂ ਗਰਮ ਤੇਲ ਦੇ ਵਿੱਚ ਪਾ ਰਹੇ ਹਾਂ।
ਤਾਂ ਜੋ ਥੋੜ੍ਹਾ ਜਿਹਾ ਵੀ ਮੋਇਸਚਰ ਹੋਏਗਾ ਤਾਂ ਤੇਲ ਖਰਾਬ ਹੋਣ ਦੇ ਚਾਂਸਸ ਬਣ ਜਾਂਦੇ ਹੁੰਦੇ ਆ। ਤੇ ਆਪਾਂ ਮੋਇਸਚਰ ਨੂੰ ਥੋੜ੍ਹਾ ਕੁ ਉਡਾਉਣਾ, ਕਿਉਂਕਿ ਇੰਸਟੈਂਟ ਆਂਵਲਾ ਮਿਰਚ ਦਾ ਅਚਾਰ ਬਣਾ ਰਹੇ ਹਾਂ, ਤਾਂ ਆਪਾਂ ਇਹਨੂੰ ਧੁੱਪ ਨਹੀਂ ਲਵਾਉਣੀ, ਨਾਲ ਦੀ ਨਾਲ ਹੀ ਆਪਾਂ ਇਸ ਨੂੰ ਖਾਣ ਲਈ ਤਿਆਰ ਕਰਨਾ। ਹੁਣ ਇਸ ਸਟੇਜ 'ਤੇ ਜਦੋਂ ਆਪਾਂ ਆਂਵਲਾ ਸਾਰੇ ਨੂੰ ਮਿਕਸ ਕਰ ਦਿੰਦੇ ਹਾਂ ਤਾਂ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਇੱਕ ਅੱਧੇ ਮਿੰਟ ਵਾਸਤੇ ਹੀ ਆਪਾਂ ਇਸ ਨੂੰ ਥੋੜ੍ਹਾ ਕੁ ਮਿਕਸ ਕਰਦੇ ਕਰਦੇ ਹੀ ਸੇਕੇ ਦੇ ਵਿੱਚ ਰੱਖਾਂਗੇ ਤੇ ਬਾਅਦ ਦੇ ਵਿੱਚ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ। ਸਾਰੇ ਮਸਾਲੇ ਨੂੰ ਮਿਕਸ ਕਰ ਲਓ, ਕਿਉਂਕਿ ਮਸਾਲਿਆਂ ਨੂੰ ਆਪਾਂ ਭੁੰਨਿਆ ਨਹੀਂ, ਮਸਾਲਿਆਂ ਦੇ ਵਿੱਚ ਵੀ ਥੋੜ੍ਹਾ ਜਿਹਾ ਮੋਇਸਚਰ ਹੋ ਸਕਦਾ ਹੈ। ਇੰਸਟੈਂਟ ਦੇ ਅਚਾਰ ਵਾਸਤੇ ਆਪਾਂ ਇੱਕ ਅੱਧੇ ਮਿੰਟ ਵਾਸਤੇ ਸਾਰੇ ਆਂਵਲਾ ਮਿਰਚ ਨੂੰ ਸੇਕਾ ਲਵਾਉਂਦੇ ਹੁੰਦੇ ਹਾਂ, ਤਾਂ ਜੋ ਇਸ ਦੇ ਵਿੱਚ ਥੋੜ੍ਹਾ ਜਿਹਾ ਵੀ ਮੋਇਸਚਰ ਹੋਏਗਾ ਤਾਂ ਫਿਰ ਅਚਾਰ ਨੂੰ ਖਰਾਬ ਕਰ ਦੇਗਾ ਤੇ ਆਪਾਂ ਪੂਰੀ ਤਰ੍ਹਾਂ ਮੋਇਸਚਰ ਨੂੰ ਉਡਾਉਣਾ ਹੈ। ਦੇਖੋ, ਤੇਲ ਮੈਨੂੰ ਪ੍ਰਾਪਤ ਲੱਗ ਰਿਹਾ, ਤੇਲ ਹੋਰ ਪਾਉਣ ਦੀ ਜ਼ਰੂਰਤ ਨਹੀਂ ਰਹੇਗੀ। ਗੈਸ ਦੀ ਫਲੇਮ ਨੂੰ ਮੈਂ ਫੁੱਲ 'ਤੇ ਹੀ ਕੀਤਾ ਹੋਇਆ ਤੇ ਇੱਕ ਅੱਧੇ ਮਿੰਟ ਵਾਸਤੇ ਆਪਾਂ ਇਸ ਨੂੰ ਥੋੜ੍ਹਾ ਕੁ ਸੇਕਾ ਲਵਾਵਾਂਗੇ, ਤਾਂ ਫਿਰ ਆਪਾਂ ਇਸ ਨੂੰ 2 ਘੰਟੇ ਵਾਸਤੇ ਇਸੇ ਤਰ੍ਹਾਂ ਹੀ ਖੁੱਲ੍ਹਾ ਛੱਡਣਾ ਦੋਸਤੋ, ਇਸ ਨੂੰ ਢੱਕਣਾ ਨਹੀਂ ਹੈ, ਤਾਂ ਕਿ ਇਸ ਦੇ ਵਿੱਚ ਥੋੜ੍ਹਾ ਜਿਹਾ ਵੀ ਮੋਇਸਚਰ ਹੋਏਗਾ ਤੇ ਕੜਾਹੀ ਵੀ ਗਰਮ ਹੋਏਗੀ ਤੇ ਆਪਣੇ ਆਪ ਹੀ ਉਹ ਉੱਡ ਜਾਏਗਾ। ਇਸ ਤਰ੍ਹਾਂ ਕਰਨ ਨਾਲ ਥੋੜ੍ਹੀ ਕੁ ਮਿਰਚ ਵੀ ਆਪਣੀ ਨਰਮ ਪੈ ਜਾਂਦੀ ਆ ਤੇ ਨਾਲ ਦੀ ਨਾਲ ਹੀ ਖਾਣ ਦੇ ਯੋਗ ਹੋ ਜਾਂਦੀ ਆ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਤੇ ਇਸ ਨੂੰ ਆਪਾਂ ਖੁੱਲ੍ਹਾ ਹੀ ਰੱਖਾਂਗੇ ਘੱਟੋ ਘੱਟ 2 ਘੰਟੇ ਤੱਕ, ਜਦੋਂ ਤੱਕ ਇਹ ਅਚਾਰ ਪੂਰੀ ਤਰ੍ਹਾਂ ਠੰਡਾ ਨਹੀਂ ਹੋ ਜਾਂਦਾ। ਆਪਾਂ ਇਸ ਨੂੰ ਕੜਾਹੀ ਦੇ ਵਿੱਚ ਹੀ ਪਿਆ ਰਹਿਣ ਦਾਂਗੇ। ਵਿੱਚੋਂ ਵਿੱਚੋਂ ਇੱਕ ਅੱਧੀ ਵਾਰੀ ਆਪਾਂ ਹਿਲਾ ਜ਼ਰੂਰ ਦੇਵਾਂਗੇ, ਪਰ ਇਸ ਨੂੰ ਆਪਾਂ ਕਿਸੇ ਹੋਰ ਬਰਤਨ ਦੇ ਵਿੱਚ ਨਹੀਂ ਪਾਉਣਾ। ਇਸ ਤਰ੍ਹਾਂ ਇੱਕ ਅੱਧੀ ਵਾਰੀ ਹਿਲਾ ਜ਼ਰੂਰ ਦੇਵਾਂਗੇ, ਕਿਉਂਕਿ ਕੜਾਹੀ ਗਰਮ ਹੈ, ਤੇਲ ਗਰਮ ਹੈ, ਆਂਵਲੇ ਗਰਮ ਹੈ, ਇਹ ਆਪਣੇ ਹੀ ਸੇਕੇ ਦੇ ਵਿੱਚ ਜੇ ਕੋਈ ਥੋੜ੍ਹਾ ਬਹੁਤ ਮੋਇਸਚਰ ਹੋਏਗਾ ਤਾਂ ਆਪਣੇ ਆਪ ਉੱਡ ਜਾਏਗਾ ਤੇ ਤੁਹਾਡਾ ਇੰਸਟੈਂਟ ਆਂਵਲਾ ਮਿਰਚ ਦਾ ਅਚਾਰ ਬਣ ਕੇ ਤਿਆਰ ਹੈ। ਤੇ ਖਾਓ ਤੇ ਮਜ਼ੇ ਲਓ। ਤੇ ਤੁਹਾਡੇ ਸਾਰਿਆਂ ਲਈ ਬੇਨਤੀ ਹੈ ਕਿ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ।